ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਮੇਰੇ ਚੈਨਲ ਤੇ ਐਸ਼ ਦੇ ਵਲੌਗ ਤੇ ਸਵਾਗਤ ਆ। ਅੱਜ ਆਪਾਂ ਬਣਾ ਰਹੇ ਹਾਂ, ਬਚਪਨ ਦੀਆਂ ਯਾਦਾਂ ਨੂੰ ਤਾਜ਼ਾ ਕਰ ਰਹੇ ਹਾਂ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਸੀਂ ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਹੋ, ਤੁਸੀਂ ਕਿਹੜੇ ਸ਼ਹਿਰ ਤੋਂ ਜਾਂ ਪਿੰਡ ਤੋਂ, ਪਿੰਡ ਦਾ ਨਾਮ ਜ਼ਰੂਰ ਲਿਖਿਆ ਕਰੋ। ਅੱਜ ਆਪਾਂ ਬਣਾ ਰਹੇ ਹਾਂ ਚੀਨੀ ਵਾਲਾ ਪਰੌਂਠਾ। ਅਤੇ ਵੈਸੇ ਤਾਂ ਬਚਪਨ ਦੇ ਵਿੱਚ ਮੰਮਾ ਬਣਾਉਂਦੇ ਹੁੰਦੇ ਸੀਗੇ ਦਾਣੇਦਾਰ ਚੀਨੀ ਪਾ ਕੇ, ਅਤੇ ਮੈਨੇ ਅੱਜ ਬਰੀਕ ਚੀਨੀ ਪਾ ਕੇ ਬਣਾਈ ਹੈ। ਇਸ ਦੇ ਨਾਲ ਜਿਹੜੀ ਮਤਲਬ ਰੋਟੀ ਪਰਾਂਠੀ ਆਪਣੀ ਬਹੁਤ ਕਰੰਚੀ ਬਣਦੀ ਆ ਅਤੇ ਬੱਚਿਆਂ ਨੂੰ ਇਹ ਪਰਾਂਠੀ ਜਿਹੜੀ ਉਹ ਬਹੁਤ ਪਸੰਦ ਆਈ ਆ ਆਉਂਦੀ ਆ। ਤੁਸੀਂ ਵੀ ਟਰਾਈ ਕਰਕੇ ਦੇਖਿਓ। ਅਤੇ ਕਿਹਨੇ ਕਿਹਨੇ ਬਚਪਨ ਦੇ ਵਿੱਚ ਇਹ ਪਰਾਂਠੀ ਹੈ ਜਿਹੜੀ ਖਾਧੀ ਆ, ਅਤੇ ਉਹ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ। ਅਤੇ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਕਮੈਂਟ ਜ਼ਰੂਰ ਕਰਿਓ ਅਤੇ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅਤੇ ਫਿਰ ਤੋਂ ਮਿਲਾਂਗੇ ਆਪਾਂ। ਅਤੇ ਪਹਿਲੇ ਜਿਹੜੇ ਕਮੈਂਟ ਪੰਜ ਕਮੈਂਟ ਕਰਨਗੇ ਅਤੇ ਉਹਨਾਂ ਦੀ ਆਪਾਂ ਆਈਡੀ ਹੈ ਜਿਹੜੀ ਉਹ ਆਪਾਂ ਬੋਲਾਂਗੇ, ਮੈਂਸ਼ਨ ਕਰਾਂਗੇ ਅਤੇ ਆਪਾਂ ਵੀਡੀਓ ਦੇ ਵਿੱਚ ਉਹਨਾਂ ਦੇ ਨਾਮ ਲਿਆ ਕਰਾਂਗੇ। ਅਤੇ ਅੱਜ ਆਪਣੀ ਚਾਲੀ ਹਜ਼ਾਰ ਕੰਪਲੀਟ।